ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਪੰਜਾਬੀ ਫਿਲਮ 'Phaphey Kuttniyan ਜਿਸ ਨੇ ਇਸ ਵੇਲੇ ਧਮਾਲਾਂ ਪਾਈਆਂ ਹੋਈਆਂ ਨੇ। ਦੱਸ ਦਈਏ ਕਿ ਇਹ ਫਿਲਮ ਜਿਸ ਨੂੰ ਦਰਸ਼ਕਾਂ ਦੇ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ ਤੇ ਇਸ ਫਿਲਮ ਦੇ ਵਿੱਚ Neeru ਬਾਜਵਾ ਤੇ Tania ਦੀ ਜੋੜੀ ਨੂੰ ਖਾਸ ਕਰਕੇ ਦਰਸ਼ਕ ਕਾਫੀ ਪਿਆਰ ਦੇ ਰਹੇ ਨੇ। ਦਰਅਸਲ ਇਹ ਦੋਵੇਂ ਜਿਨ੍ਹਾਂ ਦਾ ਕਿਰਦਾਰ ਇਸ ਮੂਵੀ ਦੇ ਵਿੱਚ ਠੱਗਾਂ ਦਾ ਹੁੰਦਾ ਹੈ, ਕਿਵੇਂ ਪੈਸਿਆਂ ਦੀ ਹੇਰਫੇਰ ਕਰਦੀਆਂ ਨੇ ਤਾਂ ਉਸ ਸਭ ਨੂੰ ਕਿਵੇਂ ਸਕਰੀਨ ਪਲੇ ਕੀਤਾ ਗਿਆ, ਇਸ ਨੂੰ ਦਰਸ਼ਕ ਦੇਖ ਕੇ ਕਾਫੀ ਜ਼ਿਆਦਾ ਪਸੰਦ ਕਰ ਰਹੇ ਨੇ। ਤੇ ਇਸੇ ਦਰਮਿਆਨ ਇਸ ਫਿਲਮ ਨੂੰ ਲੈ ਕੇ ਦਰਸ਼ਕਾਂ ਦੇ ਵੱਲੋਂ ਜੋ ਰਿਵਿਊ ਦਿੱਤੇ ਗਏ ਨੇ ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਫਿਲਮ ਸੁਪਰ ਡੂਪਰ ਹਿੱਟ ਹੈ। ਤਾਂ ਦੱਸ ਦਈਏ ਕਿ ਬਾਈ ਅਗਸਤ ਨੂੰ ਰਿਲੀਜ਼ ਹੋਈ Neeru ਬਾਜਵਾ ਤੇ Tania ਦੀ ਫਿਲਮ 'Phaphey Kuttniyan ਇਸ ਵੇਲੇ ਦਰਸ਼ਕਾਂ ਦੀ ਪਹਿਲੀ ਪਸੰਦ ਬਣ ਚੁੱਕੀ ਹੈ। ਤਾਂ ਲੋਕ ਜਿਹੜੇ ਨੇ ਇਸ ਫਿਲਮ ਨੂੰ ਕਾਫੀ ਜ਼ਿਆਦਾ ਪਿਆਰ ਦੇ ਰਹੇ ਨੇ। ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਜਿੱਥੇ Neeru ਬਾਜਵਾ ਤੇ Tania ਦੇ ਵੱਲੋਂ ਠੱਗਾਂ ਦਾ ਕਿਰਦਾਰ ਨਿਭਾਇਆ ਗਿਆ, ਜੋ ਕਿ ਪੈਸੇ ਦੀ ਹੇਰਫੇਰ ਕਰਦੀਆਂ ਨੇ ਤੇ ਕਿਵੇਂ ਚਲਾਕੀ ਹੁੰਦੀ ਹੈ, ਕਿਵੇਂ ਵਿੱਚ ਹਾਸੇ ਪਾਏ ਗਏ ਨੇ, ਉਸ ਨੂੰ ਦਰਸ਼ਕ ਵੇਖ ਕੇ ਕਾਫੀ ਜ਼ਿਆਦਾ ਇਸ ਫਿਲਮ ਨੂੰ ਪਸੰਦ ਕਰ ਰਹੇ ਨੇ। ਤੇ ਦੱਸ ਦਈਏ ਕਿ ਪੰਜਾਬੀ ਸਿਨੇਮਾ ਦੇ ਗਲਿਆਰਿਆਂ ਦੇ ਵਿੱਚ ਇਨੀ ਦਿਨੀ ਇਸ ਫਿਲਮ ਦੀ ਕਾਫੀ ਜ਼ਿਆਦਾ ਚਰਚਾ ਛਿੜੀ ਹੋਈ ਹੈ। ਤਾਂ ਇਹ ਪੰਜਾਬੀ ਫਿਲਮ 'Phaphey Kuttniyan ਜਿਸ ਦੇ ਪਹਿਲੇ ਗਾਣੇ ਕਾਫੀ ਟ੍ਰੈਂਡਿੰਗ ਦੇ ਵਿੱਚ ਰਹੇ, ਉਸ ਤੋਂ ਬਾਅਦ ਜਿਵੇਂ ਇਸ ਦਾ ਟ੍ਰੇਲਰ ਰਿਲੀਜ਼ ਹੁੰਦਾ ਹੈ ਤਾਂ ਉਸ ਤੋਂ ਬਾਅਦ ਦਰਸ਼ਕਾਂ ਨੂੰ ਸਿਰਫ ਇੱਕੋ ਇੰਤਜ਼ਾਰ ਸੀ, ਉਹ ਸੀ ਬਾਈ ਅਗਸਤ ਦਾ। ਤਾਂ ਇਹ ਫਿਲਮ ਬਾਈ ਅਗਸਤ ਨੂੰ ਰਿਲੀਜ਼ ਹੋਈ ਹੈ, ਜਿਸ ਤੋਂ ਬਾਅਦ ਦਰਸ਼ਕ ਹੁਮ ਹੁਮਾ ਕੇ ਇਸ ਫਿਲਮ ਨੂੰ ਵੇਖਣ ਦੇ ਲਈ ਪਹੁੰਚ ਰਹੇ ਨੇ। ਤਾਂ ਬ੍ਰਦਰਸ ਹੁੱਡ ਪਿਕਚਰਸ ਤੇ Neeru ਬਾਜਵਾ ਐਂਟਰਟੇਨਮੈਂਟ ਦੇ ਵੱਲੋਂ ਸੰਯੁਕਤ ਰੂਪ ਦੇ ਵਿੱਚ ਇਹ ਫਿਲਮ ਬਣਾਈ ਗਈ ਹੈ ਤੇ ਪੇਸ਼ ਕੀਤੀ ਗਈ ਹੈ, ਜਿਸ ਨੂੰ ਕਿ ਜਿਹੜਾ ਇਸ ਦਾ ਲੇਖਨ ਕਹਿ ਲਈਏ ਤਾਂ ਉਹ ਜਗਦੀਪ ਸੰਧੂ ਨੇ ਕੀਤਾ ਹੈ ਤੇ ਨਿਰਦੇਸ਼ਨ ਪ੍ਰੇਮ ਸਿੱਧੂ ਵੱਲੋਂ ਕੀਤਾ ਗਿਆ। ਕਾਮੇਡੀ, ਡਾਕੂਮੈਂਟਰੀ, ਇਸ ਦੇ ਨਾਲ ਹੀ ਡਰਾਮੈਟਿਕ ਜਿਹੜਾ ਵਿਊ ਹੈ ਇਸ ਦੇ ਵਿੱਚ ਪਰਿਵਾਰ ਦਾ ਤਾਣਾ ਬਾਣਾ ਜਿਸ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ, ਇੱਕੋ ਸਕਰੀਨ ਤੇ ਸਭ ਚੀਜ਼ਾਂ ਵਿਖਾਈਆਂ ਗਈਆਂ ਤਾਂ ਲੋਕਾਂ ਨੂੰ ਉਹ ਕਾਫੀ ਜ਼ਿਆਦਾ ਪਸੰਦ ਆ ਰਿਹਾ। ਉਧਰ ਹੀ ਅਦਾਕਾਰ ਜਿਹੜੇ ਨੇ ਇਸ ਦੇ ਫਿਲਮ ਦੇ ਵਿੱਚ ਕਾਫੀ ਅੱਛਾ ਉਹਨਾਂ ਦੇ ਵੱਲੋਂ ਰੋਲ ਨਿਭਾਇਆ ਗਿਆ। ਜੇਕਰ Tania ਤੇ Neeru ਬਾਜਵਾ ਦੀ ਗੱਲ ਕਰਦੇ ਹਾਂ ਤਾਂ ਇਹ ਕਿਸੇ ਪਹਿਚਾਣ ਦੀ ਮੁਹਤਾਜ ਤਾਂ ਨਹੀਂ ਹੈ। ਇਹਨਾਂ ਦੀ ਇਹ ਜੋੜੀ ਜਿਹੜੀ ਹੈ ਇੱਕੋ ਸਕਰੀਨ ਦੇ ਉੱਤੇ ਕਾਫੀ ਜ਼ਿਆਦਾ ਧਮਾਲਾਂ ਪਾ ਰਹੀ ਹੈ। ਦੱਸ ਦਈਏ ਕਿ ਇਸ ਫਿਲਮ ਨੂੰ ਦਰਸ਼ਕ ਕਾਫੀ ਪਸੰਦ ਕਰ ਰਹੇ ਨੇ, ਖਾਸ ਕਰਕੇ Neeru ਬਾਜਵਾ ਤੇ Tania ਦੀ ਜੋੜੀ ਤੇ ਕਿਵੇਂ ਇਹਨਾਂ ਦਾ ਉਹ ਪੈਸਿਆਂ ਦੇ ਲੈਣ ਦੇਣ ਦਾ ਉਹ ਸਾਰਾ ਤਾਣਾ ਬਾਣਾ ਜਿਸ ਨੂੰ ਸਕਰੀਨ ਤੇ ਪੇਸ਼ ਕੀਤਾ ਗਿਆ ਤਾਂ ਦਰਸ਼ਕਾਂ ਦੇ ਵੱਲੋਂ ਉਸ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਪੰਜਾਬੀ ਫਿਲਮ 'Phaphey Kuttniyan ਜਿਸ ਨੇ ਇਸ ਵੇਲੇ ਧਮਾਲਾਂ ਪਾਈਆਂ ਹੋਈਆਂ ਨੇ। ਦੱਸ ਦਈਏ ਕਿ ਇਹ ਫਿਲਮ ਜਿਸ ਨੂੰ ਦਰਸ਼ਕਾਂ ਦੇ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ ਤੇ ਇਸ ਫਿਲਮ ਦੇ ਵਿੱਚ Neeru ਬਾਜਵਾ ਤੇ Tania ਦੀ ਜੋੜੀ ਨੂੰ ਖਾਸ ਕਰਕੇ ਦਰਸ਼ਕ ਕਾਫੀ ਪਿਆਰ ਦੇ ਰਹੇ ਨੇ। ਦਰਅਸਲ ਇਹ ਦੋਵੇਂ ਜਿਨ੍ਹਾਂ ਦਾ ਕਿਰਦਾਰ ਇਸ ਮੂਵੀ ਦੇ ਵਿੱਚ ਠੱਗਾਂ ਦਾ ਹੁੰਦਾ ਹੈ, ਕਿਵੇਂ ਪੈਸਿਆਂ ਦੀ ਹੇਰਫੇਰ ਕਰਦੀਆਂ ਨੇ ਤਾਂ ਉਸ ਸਭ ਨੂੰ ਕਿਵੇਂ ਸਕਰੀਨ ਪਲੇ ਕੀਤਾ ਗਿਆ, ਇਸ ਨੂੰ ਦਰਸ਼ਕ ਦੇਖ ਕੇ ਕਾਫੀ ਜ਼ਿਆਦਾ ਪਸੰਦ ਕਰ ਰਹੇ ਨੇ। ਤੇ ਇਸੇ ਦਰਮਿਆਨ ਇਸ ਫਿਲਮ ਨੂੰ ਲੈ ਕੇ ਦਰਸ਼ਕਾਂ ਦੇ ਵੱਲੋਂ ਜੋ ਰਿਵਿਊ ਦਿੱਤੇ ਗਏ ਨੇ, ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਫਿਲਮ ਸੁਪਰ ਡੂਪਰ ਹਿੱਟ ਹੈ। ਤਾਂ ਦੱਸ ਦਈਏ ਕਿ ਬਾਈ ਅਗਸਤ ਨੂੰ ਰਿਲੀਜ਼ ਹੋਈ Neeru ਬਾਜਵਾ ਤੇ Tania ਦੀ ਫਿਲਮ Phaphey Kuttniyan ਇਸ ਵੇਲੇ ਦਰਸ਼ਕਾਂ ਦੀ ਪਹਿਲੀ ਪਸੰਦ ਬਣ ਚੁੱਕੀ ਹੈ। ਤਾਂ ਲੋਕ ਜਿਹੜੇ ਨੇ ਇਸ ਫਿਲਮ ਨੂੰ ਕਾਫੀ ਜ਼ਿਆਦਾ ਪਿਆਰ ਦੇ ਰਹੇ ਨੇ। ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਜਿੱਥੇ Neeru ਬਾਜਵਾ ਤੇ Tania ਦੇ ਵੱਲੋਂ ਠੱਗਾਂ ਦਾ ਕਿਰਦਾਰ ਨਿਭਾਇਆ ਗਿਆ, ਜੋ ਕਿ ਪੈਸੇ ਦੀ ਹੇਰਫੇਰ ਕਰਦੀਆਂ ਨੇ ਤੇ ਕਿਵੇਂ ਚਲਾਕੀ ਹੁੰਦੀ ਹੈ, ਕਿਵੇਂ ਵਿੱਚ ਹਾਸੇ ਪਾਏ ਗਏ ਨੇ, ਉਸ ਨੂੰ ਦਰਸ਼ਕ ਵੇਖ ਕੇ ਕਾਫੀ ਜ਼ਿਆਦਾ ਇਸ ਫਿਲਮ ਨੂੰ ਪਸੰਦ ਕਰ ਰਹੇ ਨੇ। ਤੇ ਦੱਸ ਦਈਏ ਕਿ ਪੰਜਾਬੀ ਸਿਨੇਮਾ ਦੇ ਗਲਿਆਰਿਆਂ ਦੇ ਵਿੱਚ ਇਨੇ ਦਿਨੀ ਇਸ ਫਿਲਮ ਦੀ ਕਾਫੀ ਜ਼ਿਆਦਾ ਚਰਚਾ ਛਿੜੀ ਹੋਈ ਹੈ। ਤਾਂ ਇਹ ਪੰਜਾਬੀ ਫਿਲਮ Phaphey Kuttniyan, ਜਿਸ ਦੇ ਪਹਿਲੇ ਗਾਣੇ ਕਾਫੀ ਟ੍ਰੈਂਡਿੰਗ ਦੇ ਵਿੱਚ ਰਹੇ, ਉਸ ਤੋਂ ਬਾਅਦ ਜਿਵੇਂ ਇਸ ਦਾ ਟ੍ਰੇਲਰ ਰਿਲੀਜ਼ ਹੁੰਦਾ ਹੈ ਤਾਂ ਉਸ ਤੋਂ ਬਾਅਦ ਦਰਸ਼ਕਾਂ ਨੂੰ ਸਿਰਫ ਇੱਕੋ ਇੰਤਜ਼ਾਰ ਸੀ, ਉਹ ਸੀ ਬਾਈ ਅਗਸਤ ਦਾ। ਤਾਂ ਇਹ ਫਿਲਮ ਬਾਈ ਅਗਸਤ ਨੂੰ ਰਿਲੀਜ਼ ਹੋਈ ਹੈ, ਜਿਸ ਤੋਂ ਬਾਅਦ ਦਰਸ਼ਕ ਹੁਮ ਹੁਮਾ ਕੇ ਇਸ ਫਿਲਮ ਨੂੰ ਵੇਖਣ ਦੇ ਲਈ ਪਹੁੰਚ ਰਹੇ ਨੇ। ਤਾਂ ਬ੍ਰਦਰਸ ਹੁੱਡ ਪਿਕਚਰਸ ਤੇ Neeru ਬਾਜਵਾ ਐਂਟਰਟੇਨਮੈਂਟ ਦੇ ਵੱਲੋਂ ਸੰਯੁਕਤ ਰੂਪ ਦੇ ਵਿੱਚ ਇਹ ਫਿਲਮ ਬਣਾਈ ਗਈ ਹੈ ਤੇ ਪੇਸ਼ ਕੀਤੀ ਗਈ ਹੈ, ਜਿਸ ਨੂੰ ਕਿ ਜਿਹੜਾ ਇਸ ਦਾ ਲੇਖਨ ਕਹਿ ਲਈਏ ਤਾਂ ਉਹ ਜਗਦੀਪ ਸੰਧੂ ਨੇ ਕੀਤਾ ਹੈ ਤੇ ਨਿਰਦੇਸ਼ਨ ਪ੍ਰੇਮ ਸਿੱਧੂ ਵੱਲੋਂ ਕੀਤਾ ਗਿਆ। ਕਾਮੇਡੀ, ਡਾਕੂਮੈਂਟਰੀ, ਇਸ ਦੇ ਨਾਲ ਹੀ ਡਰਾਮੈਟਿਕ ਜਿਹੜਾ ਵਿਊ ਹੈ, ਇਸ ਦੇ ਵਿੱਚ ਪਰਿਵਾਰ ਦਾ ਤਾਣਾ ਬਾਣਾ ਜਿਸ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ, ਇੱਕੋ ਸਕਰੀਨ ਤੇ ਸਭ ਚੀਜ਼ਾਂ ਵਿਖਾਈਆਂ ਗਈਆਂ, ਤਾਂ ਲੋਕਾਂ ਨੂੰ ਉਹ ਕਾਫੀ ਜ਼ਿਆਦਾ ਪਸੰਦ ਆ ਰਿਹਾ। ਉਧਰ ਹੀ ਅਦਾਕਾਰ ਜਿਹੜੇ ਨੇ ਇਸ ਦੇ ਫਿਲਮ ਦੇ ਵਿੱਚ ਕਾਫੀ ਅੱਛਾ ਉਹਨਾਂ ਦੇ ਵੱਲੋਂ ਰੋਲ ਨਿਭਾਇਆ ਗਿਆ। ਜੇਕਰ Tania ਤੇ Neeru ਬਾਜਵਾ ਦੀ ਗੱਲ ਕਰਦੇ ਹਾਂ ਤਾਂ ਇਹ ਕਿਸੇ ਪਹਿਚਾਣ ਦੀ ਮੁਹਤਾਜ ਤਾਂ ਨਹੀਂ ਹੈ। ਇਹਨਾਂ ਦੀ ਇਹ ਜੋੜੀ ਜਿਹੜੀ ਹੈ ਇੱਕੋ ਸਕਰੀਨ ਦੇ ਉੱਤੇ ਕਾਫੀ ਜ਼ਿਆਦਾ ਧਮਾਲਾਂ ਪਾ ਰਹੀ ਹੈ। ਦੱਸ ਦਈਏ ਕਿ ਇਸ ਫਿਲਮ ਨੂੰ ਦਰਸ਼ਕ ਕਾਫੀ ਪਸੰਦ ਕਰ ਰਹੇ ਨੇ, ਖਾਸ ਕਰਕੇ Neeru ਬਾਜਵਾ ਤੇ Tania ਦੀ ਜੋੜੀ ਤੇ ਕਿਵੇਂ ਇਹਨਾਂ ਦਾ ਉਹ ਪੈਸਿਆਂ ਦੇ ਲੈਣ ਦੇਣ ਦਾ ਉਹ ਸਾਰਾ ਤਾਣਾ ਬਾਣਾ ਜਿਸ ਨੂੰ ਸਕਰੀਨ ਤੇ ਪੇਸ਼ ਕੀਤਾ ਗਿਆ, ਤਾਂ ਦਰਸ਼ਕਾਂ ਦੇ ਵੱਲੋਂ ਉਸ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ।